ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਈਸਵੀ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਦੇ ਦਿਨ ਦਿੱਲੀ ਪਿੰਡ ਅਗਰਾਬਾਦ ਦੇ ਵਿੱਚ ਸਿੱਖਾਂ ਦੇ ਇੱਕ ਵੱਡੇ ਇਕੱਠ ਨੂੰ ਅੱਜ ਦੇ ਦਿਨ ਇੱਕ ਜਲੂਸ ਦੇ ਰੂਪ ਦੇ ਵਿੱਚ ਦਿੱਲੀ ਪਹੁੰਚਾਇਆ ਗਿਆ ਸੀਗਾ। ਕਿਵੇਂ ਪਹੁੰਚਾਇਆ ਗਿਆ, ਕਿੰਨੇ ਮਹੀਨਿਆਂ ਬਾਅਦ ਸਿੱਖਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਗਿਣਤੀ ਸੀ, ਸਾਰਾ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਾਈ ਫਰਵਰੀ ਦਾ ਜਿਹੜਾ ਇਤਿਹਾਸਿਕ ਦਿਹਾੜਾ ਹੈ, ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਿਆ। ਬਾਬਾ ਬੰਦਾ ਸਿੰਘ ਬਹਾਦਰ ਅੱਠ ਮਹੀਨੇ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਰਹਿ ਕੇ ਯੁੱਧ ਕਰਦੇ ਆ, ਲੜਾਈ ਕਰਦੇ ਆ। ਲੰਬਾ ਸਮਾਂ ਅੰਦਰੋਂ ਤੀਰ ਛੱਡੇ ਜਾਂਦੇ ਆ, ਲੜਾਈ ਹੋ ਰਹੀ ਆ ਬਾਹਰ ਬੈਠੇ ਜਿਹੜਾ ਮੁਗਲ ਨੇ ਉਹਨਾਂ ਦੇ ਨਾਲ। ਅਸੀਂ ਵੀ ਪੜ੍ਹਿਆ ਇਤਿਹਾਸ ਦੇ ਵਿੱਚ ਕਿ ਬਹਾਦਰ ਸ਼ਾਹ ਨੇ ਘੱਟੋ ਘੱਟ ਨੱਬੇ ਹਜ਼ਾਰ ਤੋਂ ਲੈ ਕੇ ਸਵਾ ਲੱਖ ਤੇ ਤੱਕ ਇੰਨੀ ਫੌਜ ਕੱਲੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰਨ ਵਾਸਤੇ ਲਾਈ ਹੋਈ ਸੀ। ਅੱਠ ਮਹੀਨਿਆਂ ਦੇ ਘੇਰੇ ਤੋਂ ਬਾਅਦ ਫਰਵਰੀ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਥੋਂ ਜਦੋਂ ਗ੍ਰਿਫਤਾਰ ਕੀਤਾ ਗਿਆ, ਅੰਦਰ ਸਿੱਖ ਅੱਠ ਮਹੀਨਿਆਂ ਦੇ ਭੁੱਖੇ ਭਾਣੇ ਕਮਜ਼ੋਰ ਹੋ ਚੁੱਕੇ ਸੀਗੇ, ਕੁਝ ਸਿੱਖ ਸ਼ਹੀਦੀ ਦਾ ਜਾਮ ਪੀ, ਪੀ ਚੁੱਕੇ ਸੀਗੇ ਤੇ ਇਹਨਾਂ ਸਾਰੇ ਸਿੱਖਾਂ ਨੂੰ ਜਿਹੜੇ ਜਿਉਂਦੇ ਸੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਬੇੜੀਆਂ ਪਾਈਆਂ ਗਈਆਂ। ਜਿਹੜੇ ਸ਼ਹੀਦ ਹੋ ਗਏ ਸੀਗੇ ਸਿੱਖ, ਉਹਨਾਂ ਦੇ ਗੱਡੇ ਭਰੇ ਗਏ, ਕੁਝ ਸਿੱਖਾਂ ਦੇ ਸਿਰ ਲਾਹ ਕੇ ਗੱਡੇ ਭਰੇ ਗਏ, ਕੁਝ ਸਿੱਖਾਂ ਨੂੰ ਨੇਜਿਆਂ ਤੇ ਸਿਰਾਂ ਨੂੰ ਟੰਗਿਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਸੁਨਹਿਰੀ ਰੰਗ ਦੀ ਪੁਸ਼ਾਕ ਪਾ ਕੇ, ਉੱਪਰ ਸਿਰ ਤੇ ਟੋਪ ਪਾ ਕੇ, ਬੇੜੀਆਂ ਪਾ ਕੇ, ਹਾਥੀ ਦੇ ਉੱਤੇ ਇੱਕ ਪਿੰਜਰ ਰੱਖ ਕੇ, ਪਿੰਜਰਾ ਰੱਖ ਕੇ ਉਹਦੇ ਵਿੱਚ ਇੱਕ ਵੱਖਰੇ ਕਿਸਮ ਦੀ ਪੁਸ਼ਾਕ ਪਾ ਕੇ ਉਸ ਪਿੰਜਰੇ ਦੇ ਵਿੱਚ ਕੈਦੀ ਦੇ ਤੌਰ ਤੇ ਹਾਥੀ ਦੇ ਉੱਤੇ ਪਿੰਜਰਾ ਰੱਖ ਕੇ ਉਹਦੇ ਵਿੱਚ ਬਿਠਾਇਆ ਗਿਆ ਤੇ ਨਾਲ ਇੱਕ ਪਿੱਛੇ ਨੰਗੀ ਤਲਵਾਰ ਤੇ ਇੱਕ ਸਿਪਾਹੀ ਨੂੰ ਖੜਾਇਆ ਗਿਆ। ਇੰਨਾ ਡਰ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ ਕਿ ਜੇ ਬਾਬਾ ਬੰਦਾ ਸਿੰਘ ਬਹਾਦਰ ਪਿੰਜਰੇ ਨੂੰ ਤੋੜਨ ਦੀ ਕੋਸ਼ਿਸ਼ ਕਰਨ ਜਾਂ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਨ, ਤੁਸੀਂ ਕਿਰਪਾਨ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਸਿਰ ਲਾਹ ਦਿਓ। ਰਾਹ ਵਿੱਚੋਂ ਵੀ ਜਿਹੜੇ ਸਿੱਖ ਮਿਲਦੇ ਗਏ, ਉਹਨਾਂ ਸਿੱਖਾਂ ਨੂੰ ਜਿਹੜੇ ਬੇਕਸੂਰ ਸੀਗੇ, ਉਹਨਾਂ ਸਿੱਖਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜਾ ਜਲੂਸ ਕੱਢਿਆ ਜਾ ਰਿਹਾ ਸੀਗਾ ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਸਿੱਖਾਂ ਦੇ ਸਿਰਾਂ ਨੂੰ ਨੇਜਿਆਂ ਤੇ ਟੰਗਿਆ ਗਿਆ। ਇੱਕ ਨੇਜੇ ਤੇ ਬਿੱਲੀ ਟੰਗੀ ਗਈ, ਜਿਹੜੀ ਇਸ ਗੱਲ ਦੀ ਪ੍ਰਤੀਕ ਸੀਗੀ ਕਿ ਅਸੀਂ ਸਿੱਖਾਂ ਦੇ ਘਰ ਵਿੱਚ ਬਿੱਲੀ ਵੀ ਰਹਿਣ ਨਹੀਂ ਦਿੱਤੀ। ਸਿੱਖਾਂ ਦੀ ਸੱਤ ਸੌ ਗੱਡੇ ਭਰ ਕੇ ਸਿਰਾਂ ਦੇ ਦਿੱਲੀ ਵੱਲ ਨੂੰ ਲਿਜਾਏ ਜਾ ਰਹੇ ਨੇ ਤੇ ਕੁਝ ਸਿੱਖ ਜਿਨ੍ਹਾਂ ਨੂੰ ਬੇੜੀਆਂ ਪਾਈਆਂ ਹੋਈਆਂ ਆ ਉਹਨਾਂ ਨੂੰ ਤੋਰਿਆ ਜਾ ਰਿਹਾ ਤੇ ਸਭ ਤੋਂ ਪਿੱਛੇ ਹਾਥੀ ਦੇ ਉੱਤੇ ਪਿੰਜਰਾ ਰੱਖਿਆ ਹੋਇਆ, ਉਸ ਪਿੰਜਰੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਕ ਸੁਨਹਿਰੀ ਪੁਸ਼ਾਕ ਪਹਿਨਾ ਕੇ, ਸਿਰ ਤੇ ਟੋਪ ਪਾ ਕੇ, ਬੇੜੀਆਂ ਵਿੱਚ ਜਕੜੇ ਹੋਇਆਂ ਨੂੰ ਪਿੰਜਰੇ ਵਿੱਚ ਬੰਦ ਕਰਕੇ ਹਾਥੀ ਦੇ ਉੱਪਰ ਲੱਦਿਆ ਹੋਇਆ ਆ। ਇਹ ਸਾਰੇ ਸਿੱਖਾਂ ਨੂੰ ਅੱਜ ਦੇ ਦਿਨ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਦੇ ਵਿੱਚ ਪਿੰਡ ਅਗਰਾਬਾਦ ਦੇ ਵਿੱਚ ਅੱਜ ਦੇ ਦਿਨ ਪਹੁੰਚਾਇਆ ਗਿਆ ਸੀ। ਇਹ ਸਾਰਾ ਜਲੂਸ ਤਾਂ ਕੱਢਿਆ ਗਿਆ, ਸਿੱਖਾਂ ਦੀ ਬੇੜੀਆਂ ਤਾਂ ਦਿਖਾਈਆਂ ਜਾ ਰਹੀਆਂ, ਸਿੱਖਾਂ ਨੂੰ ਸਿਰਾਂ ਦੇ ਉੱਤੇ ਜਿਹੜੇ ਸੀਗੇ ਨੇਜੇ ਤੇ ਟੰਗੇ ਹੋਏ ਸਿਰ ਤਾਂ ਦਿਖਾਏ ਜਾ ਰਹੇ ਆ, ਤਾਂ ਕਿ ਆਮ ਲੋਕਾਂ ਦੇ ਅੰਦਰ ਬਹਾਦਰ ਸ਼ਾਹ ਦਾ ਇੱਕ ਖੌਫ ਨਜ਼ਰ ਆਵੇ ਕਿ ਬਹਾਦਰ ਸ਼ਾਹ ਕਿੱਡਾ ਤਾਕਤਵਰ ਜਿਹੜਾ ਬਾਦਸ਼ਾਹ ਆ, ਜਿਹਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਗ੍ਰਿਫਤਾਰ ਕੀਤਾ ਤੇ ਸਿੱਖ ਕੌਮ ਜਿਹੜੀ ਕਿ ਜੁਝਾਰੂ ਕੌਮ ਹੈ, ਮਰ ਮਿਟਣ ਵਾਸਤੇ ਤਿਆਰ ਰਹਿੰਦੀ ਹੈ, ਉਸ ਕੌਮ ਨੂੰ ਅੱਜ ਬੇੜੀਆਂ 'ਚ ਜਕੜਿਆ ਹੋਇਆ ਆ। ਇਹ ਸਾਰਾ ਕੁਝ ਦਿਖਾਉਣ ਵਾਸਤੇ ਇੱਕ ਵੱਡੇ ਜਲੂਸ ਦੇ ਵਿੱਚ ਸਿੱਖਾਂ ਨੂੰ ਅੱਜ ਦੇ ਦਿਨ ਸਤਾਈ ਫਰਵਰੀ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਪਿੰਡ ਅਗਰਾਬਾਦ ਦੇ ਵਿੱਚ ਅੱਜ ਦੇ ਦਿਨ ਪਹੁੰਚਾਇਆ ਗਿਆ। ਅੱਜ ਦੇ ਦਿਨ ਦੀ ਇਹ ਘਟਨਾ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸੰਬੰਧਿਤ ਹੈ, ਜਦੋਂ ਉਹਨਾਂ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਗ੍ਰਿਫਤਾਰ ਕਰਕੇ ਦਿੱਲੀ ਪਿੰਡ ਅਗਰਾਬਾਦ ਅੱਜ ਦੇ ਦਿਨ ਪਹੁੰਚਾਇਆ ਜਾਂਦਾ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।